ਹਾਂਜੀ ਅੰਕਲ ਜੀ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਆਹ ਜਿਹੜੀ 7 ਨੰਬਰ ਵਾਰਡ ਆ ਸਾਡੀ, ਤੇ ਇਹ ਵੇਖੋ ਕੀ ਬਲੋਕਿੰਗ ਹੋਈ ਹੈ। ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਅਸੀਂ ਕੀ ਕਰੀਏ? ਅੱਗੇ MC ਕੋਲ ਗਏ ਆਂ, ਸਾਰਿਆਂ ਕੋਲ ਗਏ ਆਂ ਅਸੀਂ, ਧਾਰੀਵਾਲ ਕੋਲ ਗਏ ਆਂ, ਧਾਰੀਵਾਲ ਦੀ ਨੂੰਹ ਕੋਲ ਗਏ ਆਂ ਅਸੀਂ, ਤੇ ਸਾਡਾ ਹੱਲ ਹੋਣ ਨਹੀਂ ਡਿਆ। ਜੇ ਨਹੀਂ ਹੁੰਦਾ ਕਰਨਾ ਇਹਨਾਂ ਨੇ ਹੱਲ, ਤੇ ਸਾਨੂੰ ਦੱਸੋ, ਅਸੀਂ ਆਪੇ ਕਰਾਂਗੇ ਹੱਲ।
ਤੇ ਤੁਸੀਂ ਆਪਣਾ ਜਿਹੜੇ ਤੁਸੀਂ ਆਪਾਂ ਜਿਹੜੇ ਉਹ ਲਿਆਂਦੇ ਸੀ, ਇਹਨਾਂ ਨੇ ਉਹ ਵੀ ਭਜਾ ਤੇ ਸਾਡੇ।
ਮੈਂ ਕਹਿੰਦਾ ਇਹ ਮਿਸਤਰੀ ਸੱਦੇ ਸੀ, ਹਾਂ। ਪੈਸੇ ਵੀ ਲੈਣ ਨੂੰ ਤਿਆਰ ਹੈਗੇ ਆਂ, ਸਭ ਕੁਝ ਕਰਨ ਨੂੰ ਤਿਆਰ ਹੈਗੇ ਆਂ, ਤੇ ਸਾਡੇ ਪੈਸੇ ਮਿਸਤਰੀ ਭਜਾ ਤੇ। ਬੇੜਾ ਗਰਕ ਕਰ ਕੇ ਰਸਤਾ ਸਾਡਾ, ਹਾਂ, 7 ਨੰਬਰ ਦਾ।
ਤੇ ਜਿਹੜੇ ਠੇਕੇਦਾਰ ਨੇ ਕੰਮ ਕੀਤਾ ਤੇ ਉਹ ਤੁਹਾਨੂੰ ਕਿੱਦਾਂ?
ਮੈਂ ਕਹਿੰਦਾ ਉਹ ਠੇਕੇਦਾਰ ਕਾਹਦਾ ਹੈਗਾ? ਉਹ ਤਾਂ ਉਹਨਾਂ ਦੀ ਸੁਣਵਾਈ ਕਰਦਾ ਹੈਗਾ ਜਿਨ੍ਹਾਂ ਨੇ ਪੈਸੇ ਚਾੜ੍ਹੇ। ਸਿੱਧੀ ਗੱਲ ਆ, ਕੋਈ ਗੱਲ।
ਤੇ ਜਿਹੜੇ MC ਤੁਹਾਡੇ ਵਾਰਡ ਦੇ ਨੇ, MC, ਉਹਨਾਂ ਕੋਈ ਸਾਰ ਨਹੀਂ ਲਈ ਤੁਹਾਡੀ ਉਦੋਂ ਦੀ ਆ ਕੇ?
ਸਾਰ ਕੀ ਲੈਣੀ ਗਏ? ਨਾ ਧਾਰੀਵਾਲ ਦੀ ਨੂੰਹ ਨੇ ਸਾਰ ਲਈ ਤੇ ਨਾ ਉਹਨੇ ਆਪ ਧਾਰੀਵਾਲ ਨੇ ਸਾਰ ਲਈ। ਨਾ ਵੇਖੋ, ਆਣ ਕੇ ਵੇਖੋ ਪਾਣੀ ਕਿੰਨਾ ਗੰਦਾ।
ਆਹ ਵੇਖੋ ਜੀ, ਨਾਲੀ 'ਚ ਬਲੋਕੇਜ ਕਿੰਨੇ ਨੇ। ਇਹ ਧਾਰੀਵਾਲ ਕਹਿੰਦਾ ਵੀ ਮੈਂ ਇੱਥੇ ਸਵਰਗ ਬਣਾ ਦੇਣੇ ਨੇ, ਆਹ ਗਲੀਆਂ ਤੁਹਾਡੀਆਂ ਚੰਡੀਗੜ੍ਹ ਵਾਲੀਆਂ ਬਣਾ ਦੇਣੀਆਂ ਨੇ।
ਸਵਰਗ?
ਆਹ ਭੈਣ ਜੀ ਆਏ ਨੇ, ਤੁਸੀਂ ਦੱਸੋ ਤੁਹਾਨੂੰ ਕੀ ਦੁੱਖ ਹੈ ਭੈਣ ਜੀ?
ਉਹ ਸਵਰਗ ਨਰਕ ਬਣਾਤਾ।
ਆਹ ਦੱਸਿਓ।
ਜੋ ਕਿ ਦੱਸੋ, ਨਰਕ ਬਣਾਤਾ ਸਿੱਧਾ ਹੀ। ਕਿ ਨਰਕ ਬਣਾਤਾ, ਮੈਂ ਬੂਹਾ ਬੰਦ ਦੂੰਗਾ ਨੇ।
ਆਹ ਵੇਖੋ, ਬੂਹੇ ਵੀ ਨਹੀਂ ਖੋਲ੍ਹਦੇ ਵਿਚਾਰੇ, ਗਲੀ ਵਾਲੇ ਲੜਨ ਡਏ ਨੇ ਇੱਕ ਦੂਜੇ ਦੇ ਨਾਲ, ਕੋਈ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਬਸ ਇੱਕ ਘਰ ਦੇ ਅੱਗੋਂ ਸਮਾਨ ਲੈ ਜਾਂਦੇ ਨੇ ਚੁੱਕ ਕੇ, ਦੂਜਿਆਂ ਨੂੰ ਪੁੱਛਦੇ ਨਹੀਂ।
ਬੇੜਾ ਗਰਕ ਕਰਕੇ ਰੱਖਤਾ ਭੈਣ।
ਆ ਬੂਹਾ ਵੇਖੋ ਖੋਲ੍ਹਦਾ, ਖੋਲ੍ਹਿਓ।
ਇਹ ਕੀ ਖੋਲ੍ਹਦਾ?
ਆ ਸਾਰੀ ਗਲੀ ਸਿਆਪਾ ਕਰਨ ਬੈਠੀ ਆ ਧਾਰੀਵਾਲ ਦਾ, ਵੇਖੋ।
ਹੈਂ? ਖੋਲ੍ਹਦਾ ਬੂਹਾ? ਹੈਂ? ਆਹ ਪਾਣੀ ਦਾ ਬੇੜਾ ਗਰਕ। ਇੱਧਰ ਵੇਖੋ, ਆਹ ਵੇਖੋ, ਆਹ ਵੇਖੋ, ਕੀ ਹੈ?
ਨੀਹਾਂ 'ਚ ਜਾਣ ਡੇ, ਨੀਹਾਂ 'ਚ।
ਪਾਣੀ ਨੀਹਾਂ 'ਚ ਜਾਣ ਡਿਆ ਸਾਡੇ, ਬੇੜਾ ਗਰਕ ਹੋ ਗਿਆ ਸਾਡਾ।
ਤੇ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਜੇ?
ਮੈਂ ਮੰਗ ਇਹ ਕਰਦਾ ਕਿ ਮੇਰੀ ਗਲੀ ਜਿਹੜੀ ਹੈ ਪੁੱਟ ਕੇ ਦੁਬਾਰਾ ਨਵੀਂ ਤਿਆਰ ਕੀਤੀ ਜਾਵੇ, ਨਹੀਂ ਤੇ ਕੀ ਇਹ ਪੁੱਟ ਲੈਣੇ।
ਤੇ ਜੇ ਉਹ ਨਹੀਂ ਆਉਂਦੇ ਤੇ ਆਪਾਂ ਫਿਰ ਇੱਥੇ ਹੜਤਾਲ ਵੀ, ਧਰਨਾ ਲਾਵਾਂਗੇ।
ਧਰਨਾ।
ਤੇ ਕਿਹਦੇ ਦਫ਼ਤਰ ਅੱਗੇ ਲਾਉਣਾ?
ਹੈਂ?
ਧਾਰੀਵਾਲ ਤੇ ਇਹ ਵੇਖੋ ਜੀ, ਲੋਕ 7 ਨੰਬਰ ਵਾਰਡ ਦੇ ਕਿੰਨੇ ਦੁਖੀ ਨੇ।
ਦੇ।
ਆਹ ਵੀ ਭੈਣ ਜੀ ਵਿਚਾਰੇ ਭਾਂਡੇ ਧੋਣ ਤੋਂ ਬੈਠੇ ਨੇ, ਪਰ ਪਾਣੀ ਇਹਨਾਂ ਦੇ ਘਰ 'ਚ ਜਾਣ ਡਿਆ। ਤੇ ਉਹ ਵੀ ਭੈਣ ਜੀ, ਤੇ ਇਹਨਾਂ ਦਾ ਸਾਥ ਦਿੱਤਾ ਜਾਵੇ।